ਸ਼ੇਰੇ ਪੰਜਾਬ ਦੇ ਉਸ ਰਾਜ ਸਥਾਪਿਤ ਕਰਨ ਵਿੱਚ ਉਹਨਾਂ ਦੀ ਸੱਸ ਬੀਬੀ ਸਦਾ ਕੌਰ, ਜਿਨ੍ਹਾਂ ਦੀ ਬੜੀ ਵੱਡੀ ਸਿਆਣਪ ਨੇ ਕੰਮ ਕੀਤਾ। ਮਿਸਲਾਂ ਦੀ ਆਪਸ ਵਿੱਚ ਨਹੀਂ ਸੀ ਬਣਦੀ, ਜੰਗ ਸੀ, ਪਰ ਇੱਕ ਗੱਲ ਕਮਾਲ ਦੀ ਸੀ, ਭਾਵੇਂ ਉਹਨਾਂ ਦੀਆਂ ਆਪਸ ਵਿੱਚ ਕਿਸੇ ਗੱਲ ਦੀਆਂ ਵਿਚਾਰਧਾਰਕ ਟਕਰਾਅ ਸੀ, ਪਰ ਜਦੋਂ ਬਾਹਰੋਂ ਦੁਸ਼ਮਣ ਆਉਂਦਾ ਸੀ ਉਦੋਂ ਇਕੱਠੇ ਹੋ ਜਾਂਦੇ ਸੀ। ਸਮਾਂ ਆਪਣੀ ਰਫ਼ਤਾਰ ਤੁਰਦਾ ਗਿਆ। ਜਿਹੜਾ ਅੰਗਰੇਜ਼ ਸੀ ਉਹਨੇ ਸਾਰੇ ਭਾਰਤ ਨੂੰ ਆਪਣੇ ਅਧੀਨ ਕੀਤਾ, ਪਰ ਜਦੋਂ ਪੰਜਾਬ ਬਾਰੇ ਉਹਨੇ ਸਰਵੇ ਕਰਾਇਆ ਕਿ ਪੰਜਾਬ ਨੂੰ ਕਿੱਦਾਂ ਮੈਂ ਆਪਣੇ ਅਧੀਨ ਕਰਨਾ ਹੈ, ਤਾਂ ਇੱਥੋਂ ਦੀ ਰਿਪੋਰਟ ਗਈ ਵੀ ਇਹ ਛੇਤੀ ਕੀਤਿਆਂ ਪੰਜਾਬ ਤੁਹਾਡੇ ਕੰਟਰੋਲ 'ਚ ਨਹੀਂ ਆ ਸਕਦਾ। ਪੁੱਛੋ ਕਿਉਂ, ਉਹਦਾ ਕਾਰਨ ਕੀ ਸੀ, ਸੁਣਿਓ ਤੁਸੀਂ। ਉਹ ਸਰਵੇ ਰਿਪੋਰਟ 'ਚ ਇਹ ਗਿਆ ਵੀ ਜਿਹੜਾ ਇੱਥੋਂ ਦਾ ਇੱਕ ਇੱਕ ਪਰਿਵਾਰ ਦਾ ਜੀ ਰਹਿਣ ਵਾਲਾ ਹੈ ਨਾ, ਉਹਦਾ ਅੰਦਰ ਦਾ ਜੀਵਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨਾਲ ਜੁੜਿਆ ਹੋਇਆ ਹੈ। ਆਖੋ ਸਤਨਾਮ ਸ੍ਰੀ। ਇਹਦਾ ਮਤਲਬ ਅੰਗਰੇਜ਼ ਰਾਜ ਤੋਂ ਪਹਿਲਾਂ, ਪੰਜਾਬ ਵਿੱਚ ਅੰਗਰੇਜ਼ ਰਾਜ ਸਥਾਪਿਤ ਹੋਣ ਤੋਂ ਪਹਿਲਾਂ ਇਹ ਸਰਵੇ ਰਿਪੋਰਟ ਦੱਸਦੀ ਹੈ ਵੀ ਇੱਥੇ ਦਾ ਜਿਉਂ-ਜਿਉਂ ਪਰਿਵਾਰ ਦੇ ਵਿੱਚ ਬੱਚਾ ਪੈਦਾ ਹੁੰਦਾ ਸੀ, ਹੋਸ਼ ਸੰਭਾਲਦਾ ਸੀ, ਬਾਣੀ ਨਾਲ ਜੁੜਦਾ ਸੀ, ਸਹਿਜ ਪਾਠ ਕਰਦਾ ਸੀ, gurbani ਦੇ ਵਿਚਾਰਾਂ ਦਾ ਉਹਨੂੰ ਪਤਾ ਸੀ। ਤੇ ਜਿਸ ਇਨਸਾਨ ਨੂੰ ਆਪਣੇ ਗੁਰੂ ਬਾਰੇ ਪਤਾ ਹੋਵੇ, ਉਹਨੂੰ ਕੋਈ ਅਖੌਤੀ ਧਾਰਮਿਕ ਬੰਦਾ ਵੀ ਤੇ ਅਖੌਤੀ ਪੋਲੀਟੀਕਲ ਬੰਦਾ ਵੀ ਆਪਣੇ ਪਿੱਛੇ ਨਹੀਂ ਲਾ ਸਕਦਾ। ਤੇ ਜਿਸ ਬੰਦੇ ਦਾ ਆਪਣਾ ਕੋਈ ਜ਼ਮੀਰ ਨਹੀਂ, ਜਿਹੜਾ ਬੰਦਾ 5 ਸਾਲ 4 ਸਾਲ ਇੱਕ ਸ਼ਰਾਬ ਦੀ ਬੋਤਲ ਬਦਲੇ ਕਿਸੇ ਨੂੰ ਲਿਖ ਕੇ ਦੇ ਦਿੰਦਾ ਕਿ ਤੂੰ ਮੇਰਾ ਲੀਡਰ ਹੈ, ਤੁਸੀਂ ਉਹਦੇ ਤੋਂ ਕ੍ਰਾਂਤੀ ਦੀਆਂ ਆਸਾਂ ਨਹੀਂ ਲਾ ਸਕਦੇ। ਸਰਵੇ ਰਿਪੋਰਟ 'ਚ ਇਹ ਆਇਆ ਵੀ ਇਹ ਸਿੱਖ gurbani ਨਾਲ ਜੁੜੇ ਹੋਏ ਨੇ। ਇੱਕ ਇੱਥੇ ਹੋਰ ਧਿਆਨ ਰੱਖਿਓ, ਅੰਗਰੇਜ਼ ਰਾਜ ਤੋਂ ਪਹਿਲਾਂ ਤੁਹਾਨੂੰ ਐਸ ਪੂਰੇ ਪੰਜਾਬ ਦੇਸ਼ ਵਿੱਚ, ਮੈਂ ਦੇਸ਼ ਸ਼ਬਦ ਤਾਂ ਵਰਤ ਰਿਹਾ, ਕਿਸੇ ਵੀ ਵਿਅਕਤੀ ਦੇ ਨਾਂ ਦੇ ਨਾਲ ਸੰਤ, ਬ੍ਰਹਮ ਗਿਆਨੀ ਇੱਦਾਂ ਦੇ ਤਖੱਲਸ ਨਹੀਂ ਸੀ ਲੱਗੇ, ਸਾਰੇ ਭਾਈ ਸਨ। ਕਿਉਂਕਿ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਭਾਈ ਸੀ, ਭਾਈ ਮਰਦਾਨਾ ਜੀ, ਭਾਈ ਪਾਰੋ ਜੀ, ਭਾਈ ਜੁਲਕਾ ਜੀ, ਇਹ ਸਾਰੇ ਭਾਈ ਸਨ। ਫਿਰ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਜਿਨ੍ਹਾਂ ਦਾ ਖੋਪਰ ਉਤਾਰਿਆ ਗਿਆ, ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਦੇ ਬੰਦ-ਬੰਦ ਕੱਟੇ ਗਏ, ਭਾਈ ਲਵੋ ਲੋ ਜੀ, ਭਾਈ ਮਨੀ ਸਿੰਘ ਜੀ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ, ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਦੇਗ ਵਿੱਚ ਉਬਾਲਿਆ ਗਿਆ, ਉਹ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਰੂੰ 'ਚ ਲਪੇਟ ਕੇ ਸਾੜਿਆ ਗਿਆ, ਉਹ ਭਾਈ ਸਤੀ ਦਾਸ ਜੀ। ਮਤਲਬ ਸਾਰਿਆਂ ਨਾਲ ਭਾਈ ਸ਼ਬਦ ਸੀ। ਇਹ ਮੈਂ ਤੁਹਾਨੂੰ ਤੱਥਾਂ ਦੇ ਆਧਾਰ ਤੇ ਗੱਲ ਕਰ ਰਿਹਾ ਵੀ ਉੱਦਾਂ ਨਹੀਂ ਕਰ ਰਿਹਾ। ਅੰਗਰੇਜ਼ ਰਾਜ ਤੋਂ ਪਹਿਲਾਂ ਤੁਹਾਨੂੰ ਕਿਸੇ ਵੀ ਵਿਅਕਤੀ ਦੇ ਨਾਂ ਦੇ ਨਾਲ ਇਹ ਤਖੱਲਸ ਲੱਗੇ ਨਹੀਂ ਮਿਲਣਗੇ। ਫਿਰ ਉਹਨਾਂ ਨੇ ਲੱਭਿਆ ਵੀ ਇਹ ਤੇ ਵਿਅਕਤੀਗਤ ਪੂਜਾ ਤੇ ਇਹਨਾਂ 'ਚ ਹੈ ਹੀ ਨਹੀਂ, ਇਹ ਤੇ ਸ਼ਬਦ ਨੂੰ ਮੰਨਦੇ ਨੇ। ਉਹਨਾਂ ਫਿਰ ਹੌਲੀ ਹੌਲੀ ਵਿਅਕਤੀਗਤ ਪੂਜਾ ਸਾਡੇ ਸ਼ੁਰੂ ਆਹ ਜਿਹੜੇ ਤੁਹਾਨੂੰ ਅੱਜ ਦੇਹਧਾਰੀ ਗੁਰੂ ਵਡੰਬ ਪੰਜਾਬ 'ਚ ਦਿਖਾਈ ਦਿੰਦਾ ਹੈ ਨਾ, ਇਹਦਾ ਛੱਟਾ ਉਦੋਂ ਦਿੱਤਾ ਸੀ। ਜਿਵੇਂ ਕਈ ਵਾਰੀ ਇੱਟ ਸੱਟ ਹੁੰਦੀ ਨਾ, ਇੱਟ ਸੱਟ ਆਪਣੇ ਪੈਲੀਆਂ 'ਚ ਪਹਿਲਾਂ ਬੜੀ ਸੀ ਹੁੰਦੀ, ਹੁਣ ਨਹੀਂ ਹੈਗੀ, ਹੁਣ ਉਹ ਮਰ ਮੁਰ ਗਈ ਉੱਦਾਂ ਹੀ। ਪਹਿਲਾਂ ਆਪਾਂ ਮਕਈ ਬੀਜਣੀ ਤੇ ਮਕਈ ਘੱਟ ਉਗਣੀ ਤੇ ਇੱਟ ਸੱਟ, ਬੋਲੋ ਜੀ, ਉਹ ਘਾਹ ਉੱਗ ਪੈਣਾ, ਇੜਸੜ ਉੱਗ ਪੈਣੀ। ਹੁਣ ਤਾਂ ਸਪਰੇਆਂ ਆ ਗਈਆਂ, ਪਹਿਲਾਂ ਆਪਾਂ ਗੋਡਦੇ ਹੁੰਦੇ ਸੀ, ਰੰਬਾ ਵਿੱਚ ਹੀ ਰਹਿਣਾ, ਗੋਡਦਿਆਂ ਗੋਡਦਿਆਂ ਪਹਿਲਾਂ 12-1 ਵੱਜ ਜਾਣੇ, ਫੇਰ ਕਹਿਣਾ ਸ਼ਾਮਾਂ ਨੂੰ ਫੇਰ ਗੋਡਾਂਗੇ। ਜਿਹੜਾ ਗੋਡ ਲੈਂਦਾ ਸੀ ਉਹਦੇ ਘਰ 4 ਮਣ ਮਕਈ ਆ ਜਾਂਦੀ ਸੀ, ਜਿਹੜਾ ਸੁੱਤਾ ਰਹਿੰਦਾ ਸੀ ਉਹਦੇ ਘਰ ਫਿਰ ਇੜਸੜ ਦੇ ਢੇਰ ਲੱਗਦੇ ਸੀ, ਮਕਈ ਮਕੂਈ ਤਾਂ ਕਾਹਨੂੰ ਆਉਣੀ। ਫਿਰ ਹਾਰ ਕੇ ਅੱਕਾ ਪਤਾ ਕਹਿੰਦਾ, ਚਲੋ ਮੱਝਾਂ ਨੂੰ ਇੱਕ ਵੱਢਿਓਂ ਚਾਰੋ, ਵੱਢ ਲਓ, ਛੱਲੀਆਂ ਛੁੱਲੀਆਂ ਤੇ ਲੱਗਣੀਆਂ ਕੋਈ ਨਹੀਂ। ਇਹ ਜਿਹੜਾ ਛੱਟਾ ਸੀ ਨਾ ਜਿਹੜਾ ਖਿਲਾਰਿਆ ਗਿਆ, ਇਹ ਡੇਰਾਵਾਦ ਦਾ ਜਿਹੜਾ ਬੀਜ ਆ ਨਾ, ਇਹ ਉਹਨਾਂ ਨੇ ਆਪਣੇ ਰਾਜ 'ਚ ਖਿਲਾਰਿਆ। ਅੱਛਾ, ਉਹ ਵਧਦਾ ਗਿਆ ਮੁੜ ਕੇ, ਬੀਜ ਉਹਨਾਂ ਖਿਲਾਰਿਆ। ਹੁਣ ਕਈ ਵਾਰੀ ਤੁਸੀਂ ਨਾ ਥੋੜ੍ਹਾ ਜਿਹਾ ਬੀਜ ਖਿਲਾਰੋਗੇ, ਮੁੜ ਕੇ ਵਧੀ ਵਧੀ ਜਾਣਾ ਨਾ। ਜ਼ਮੀਨ 'ਚ ਬੀਜ ਥੋੜ੍ਹਾ ਜਿਹਾ ਲਿਆ ਕੇ ਪਾ ਦਿਓ, ਉਹ ਫਿਰ ਗਾਂਹ ਪੈਦਾ ਹੋਈ ਜਾਣਾ। ਬੀਜ ਉਹਨਾਂ ਥੋੜ੍ਹਾ ਪਾਇਆ ਸੀ, ਉਹਨਾਂ ਦੇ ਵੇਲੇ ਥੋੜ੍ਹੇ ਜਿਹੇ ਉਹਨਾਂ ਬਾਬੇ ਪੈਦਾ ਕੀਤੇ ਸੀ ਆਪਣੇ ਰਾਜ 'ਚ, ਪਰ ਉਹਨਾਂ ਨੂੰ ਇਹ ਥੋੜ੍ਹਾ ਪਤਾ ਸੀ ਵੀ ਇੱਥੇ ਵੇਖੋ ਵੇਖੀ ਰੰਗ ਚੜ੍ਹੀ ਜਾਣਾ, ਖਰਬੂਜੇ ਨੂੰ ਵੇਖ ਕੇ ਖਰਬੂਜੇ ਨੇ, ਬੋਲੋ ਪਿਆਰਿਓ, ਰੰਗ ਫੜੀ ਜਾਣਾ। ਉਹ ਰੰਗ ਇਹੋ ਜਿਹਾ ਫੜਿਆ, ਉਹਨੇ ਕਿਹਾ ਅੱਛਾ ਮੈਂ ਪਿੱਛੇ ਕੋ ਰਵਾਂ, ਇਹਨੇ ਇਦਾਂ ਦਾ ਬਾਣਾ ਪਾਇਆ, ਮੈਂ ਇਦਾਂ ਦਾ ਪਾਊਂ, ਇਹ ਇਦਾਂ ਦੀ ਵਿਧੀ ਦੱਸਦਾ, ਮੈਂ ਇਦਾਂ ਦੱਸੂ। ਗੁਰੂ ਗ੍ਰੰਥ ਸਾਹਿਬ ਨਾਲੋਂ ਧਿਆਨ ਥੋੜ੍ਹਾ ਜਿਹਾ ਘਟ ਗਿਆ ਤੇ ਦੇਹਧਾਰੀ ਬਾਬਿਆਂ ਵਾਲੇ ਬੰਨੇ ਧਿਆਨ ਥੋੜ੍ਹਾ ਜਿਹਾ, ਉੱਚੀ ਬੋਲਿਓ ਹੁਣ। ਕੋਈ ਹੁਣ ਦੀ ਸੱਦ ਲਿਆ, ਤੁਹਾਨੂੰ ਸੁਣਨਾ ਤਾਂ ਪੈਣਾ ਵਾ। ਵੇਖੋ ਜੀ, ਮੈਨੂੰ ਤਾਂ ਤਗੜੇ ਉਹੀ ਸੱਦਦੇ ਜਿਨ੍ਹਾਂ ਦੇ ਜਿਗਰੇ ਤਗੜੇ ਹੁੰਦੇ ਨੇ, ਤੇ ਕਈ ਵਾਰੀ ਬੰਦੇ ਕਹਿੰਦੇ ਨਹੀਂ ਭਾਈ ਉਹ, ਕਿਉਂਕਿ ਮੇਰੇ ਕੋਲ ਲਿੰਬੀਆਂ ਪੋਚੀਆਂ ਗੱਲਾਂ ਹੁੰਦੀਆਂ ਨਹੀਂ, ਕਿਉਂਕਿ ਇਸੇ ਕਰਕੇ ਆਪਣੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਦੇਹਧਾਰੀ ਬਾਬੇ ਨਾਲ ਤੇ ਬਣਦੀ ਕੋਈ ਨਹੀਂ, ਕਿਉਂਕਿ ਮੇਰੇ ਕੋਲੋਂ ਕਿਸੇ ਹੋਰ ਦੀ ਤਾਰੀਫ ਹੁੰਦੀ ਨਹੀਂ, ਮੈਂ ਤਾਂ ਤੁਹਾਡੇ ਸਾਹਮਣੇ ਤੱਥਾਂ ਦੇ ਗੱਲ ਕਰਦਾ ਹਾਂ। ਹੁਣ ਮੈਂ ਬੇਨਤੀ ਕਰ, ਅੰਗਰੇਜ਼ ਰਾਜ ਆਇਆ, ਉਹਨਾਂ ਛੱਟਾ ਦੇ ਦਿੱਤਾ। ਛੱਟਾ ਕਿੱਦਾਂ ਦਿੱਤਾ? 1839 ਦੇ ਵਿੱਚ ਸ਼ੇਰੇ ਪੰਜਾਬ ਮਹਾਰਾਜਾ ranjit singh ਆਖਰੀ ਸਾਹ ਲੈਂਦੇ ਆ। ਦੋ ਕਿਤਾਬਾਂ ਦਾ ਨਾਂ ਲੈਣ ਲੱਗਾ ਜੀ, ਜਦੋਂ ਟਾਈਮ ਲੱਗੇ ਲਿਆ ਕੇ ਪੜ੍ਹਿਓ, ਸਿੱਖ ਰਾਜ ਕਿਵੇਂ ਬਣਿਆ। ਇਹ ਕਿਹਨਾਂ ਦੀ ਲਿਖੀ ਭਲਾ ਜੀ, ਪਤਾ ਕਿਸੇ ਨੂੰ ਵੀਰ ਨੂੰ? ਗਿਆਨੀ ਸੋਹਣ ਸਿੰਘ ਜੀ ਸੀਤਲ, ਢਾਡੀਆਂ ਦੇ ਬੋਹੜ ਹੋਏ ਆ, ਭੁੱਲੂ ਤੇ ਨਹੀਂ ਹੋਣ ਜੀ। ਜਦੋਂ ਗਏ ਨਾ ਕਿਤੇ ਉੱਥੋਂ ਬੁੱਕ ਕਿਤਾਬ ਦੀ ਦੁਕਾਨ ਤੇ, ਸਟਾਲ ਤੇ, ਉੱਥੇ ਇੱਕ ਕਿਤਾਬ ਲੈ ਕੇ ਆਇਓ, ਇੱਕ ਨਾ ਲੈ ਕੇ ਆਇਓ, ਰਿਸ਼ਤੇਦਾਰਾਂ ਵਾਸਤੇ ਵੀ ਦੋ ਚਾਰ ਲੈ ਕੇ ਆਇਓ। ਜਿਵੇਂ ਸੂਟ ਦਿੰਦੇ ਹੋ ਨਾ ਰਿਸ਼ਤੇਦਾਰ ਨੂੰ, ਕੋਈ ਕੱਪੜਾ ਕਮੀਜ਼ ਪਜਾਮਾ ਬਣਾ ਕੇ ਦਿੰਦੇ ਹੋ, ਕੋਈ ਭੈਣ ਦੇ ਘਰ ਭਰਾ ਆਵੇ, ਕੋਈ ਰਿਸ਼ਤੇਦਾਰ ਆਵੇ, ਕੋਈ ਭਤੀਜਾ ਆਵੇ, ਕੋਈ ਭਤੀਜੀ ਆਵੇ, ਆਪਾਂ ਇਦਾਂ ਦਾ ਸਮਾਨ ਵੀ ਦਿਆ ਕਰੋ ਵੀ ਲੈ ਪੁੱਤ ਆਹ ਕਿਤਾਬ ਪੜ੍ਹ, ਘਰ ਜਾ ਕੇ ਅਕਲ ਆਊ ਥੋੜ੍ਹੀ ਜਿਹੀ। ਸਿੱਖ ਰਾਜ ਕਿਵੇਂ ਬਣਿਆ, ਗਿਆਨੀ ਸੋਹਣ ਸਿੰਘ, ਉੱਚੀ ਬੋਲੋ ਪਿਆਰਿਓ, ਸੋਹਣ ਸਿੰਘ ਸੀਤਲ। ਤੇ ਸਿੱਖ ਰਾਜ ਕਿਵੇਂ ਗਿਆ, ਪਹਿਲਾਂ ਬਣਿਆ ਕਿਵੇਂ ਤੇ ਫਿਰ ਗਿਆ ਕਿੱਦਾਂ, ਇਹ ਦੋਵੇਂ ਕਿਤਾਬਾਂ ਗਿਆਨੀ ਸੋਹਣ ਸਿੰਘ ਸੀਤਲ ਦੀਆਂ ਲਿਖੀਆਂ ਹੋਈਆਂ। ਲਿਖੀਆਂ ਤੇ ਉਹਨਾਂ ਦੀਆਂ ਹੋਰ ਵੀ ਕਿਤਾਬਾਂ ਹੈਗੀਆਂ, ਪਰ ਇਹ ਦੋ ਜ਼ਰੂਰ ਲੈ ਕੇ ਆਇਓ। ਜਦੋਂ ਤੁਸੀਂ ਦੋ ਪੜ੍ਹ ਲਈਆਂ, ਫਿਰ ਤੁਹਾਨੂੰ ਚਸਕਾ ਜਿਹਾ ਪੈ ਜਾਣਾ, ਤੁਸੀਂ ਕਹਿਣਾ ਯਾਰ ਚੰਗੀਆਂ ਹੁੰਦੀਆਂ ਕਿਤਾਬਾਂ, ਪੜ੍ਹੀਏ, ਗਿਆਨ ਮਿਲਦਾ ਵੀ ਕੀ ਹੋਇਆ ਸਾਡੇ ਕੋਲੋਂ, ਤੁਹਾਨੂੰ ਪਿਕਚਰ ਕਲੀਅਰ ਹੋ ਜਾਣੀ ਤੁਹਾਡੀ। 1839 ਦੇ ਵਿੱਚ ਜਦੋਂ ਸ਼ੇਰੇ ਪੰਜਾਬ ਮਹਾਰਾਜਾ ranjit singh ਚੜ੍ਹਾਈ ਕਰ ਜਾਂਦੇ ਆ, ਠੀਕ 10 ਸਾਲ ਬਾਅਦ, 39 ਚੜ੍ਹਾਈ ਕਰਦੇ, 49 ਚ, ਪੂਰੇ 10 ਸਾਲ ਬਾਅਦ ਆਖਰੀ ਜੰਗ ਹੁੰਦੀ ਹੈ ਸਭਰਾਵਾਂ ਦੀ, ਜਿਹਦੇ ਵਿੱਚ ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ, ਐ ਨਾਂ ਲੈਣ ਲੱਗਿਆ ਇੱਕ ਵਾਰੀ ਸਿਰ ਉੱਚਾ ਹੁੰਦਾ ਨਾ, ਜਦੋਂ ਸਰਦਾਰ ਸਾਹਿਬ ਆਪਣੇ ਘਰੋਂ ਤੁਰਨ ਲੱਗੇ ਨਾ, ਸਰਦਾਰ ਸਾਹਿਬ, ਇਹ ਆ ਅਸਲੀ ਸਰਦਾਰ ਸਾਹਿਬ। ਅੱਛਾ ਵੇਖੋ, ਇਹਨਾਂ ਨੂੰ ਵੀ ਕਿਸੇ ਨੇ ਸੰਤ ਅਟਾਰੀ ਵਾਲੇ ਨਹੀਂ, ਸੰਤ ਸ਼ਾਮ ਸਿੰਘ ਨਹੀਂ ਕਿਹਾ, ਸਰਦਾਰ ਸ਼ਾਮ ਸਿੰਘ ਜੀ ਅਟਾਰੀ ਵਾਲੇ। ਜਦੋਂ ਸਰਦਾਰ ਸ਼ਾਮ ਸਿੰਘ, ਕਿਉਂਕਿ ਇਹ ਵੀ ਡੋਗਰਿਆਂ ਦੀਆਂ ਚਾਲਾਂ ਸੀ, ਉਹਨਾਂ ਨੇ ਬਰੂਦ ਭੇਜਣ ਦੀ ਬਜਾਏ, ਕਿਉਂਕਿ ਉਹ ਪਿੱਛੋਂ ਰਲੇ ਸੀ, ਉਹਨਾਂ ਨੇ ਰੇਤ ਭੇਜਤੀ, ਹੋਰ ਸਮਾਨ ਭੇਜਤਾ ਵੀ ਗੋਲੇ, ਅੰਦਰੋਂ ਜੋ ਗਦਾਰ ਸੀ। 84 'ਚ ਵੀ ਆਪਣੇ ਨਾਲ ਇਦਾਂ ਹੀ ਹੋਇਆ। ਜਿਹੜੇ ਆਪਣੇ ਭਰਾਵਾਂ ਦੀਆਂ ਲਾਸ਼ਾਂ ਤੇ, ਜਿਹੜੇ ਅੰਦਰ ਸ਼ਹਾਦਤ ਦਾ ਜਾਮ ਪੀ ਕੇ, ਉਹਨਾਂ ਨੂੰ ਅਸੀਂ ਹਰ ਸਾਲ ਯਾਦ ਕਰਦੇ ਹਾਂ, ਜਿਹੜੇ ਆਪਣੇ ਭਰਾਵਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਆ ਗਏ, ਕੋਈ ਕਾਂਗਰਸ ਦੀ ਗੱਡੀ 'ਚ ਬੈਠਾ, ਕੋਈ ਅਕਾਲੀਆਂ ਦੀ ਗੱਡੀ 'ਚ ਬੈਠਾ ਮਿਲਦਾ ਅੱਜ ਤੁਹਾਨੂੰ, ਕੋਈ ਆ ਨਵੀਂ ਜਿਹੜੀ ਸਰਕਾਰ ਬਣੀ ਇਹਦੀ ਗੱਡੀ 'ਚ ਬਹਿ ਜਾਏਗਾ। ਕਿਉਂਕਿ ਮੈਂ ਨਾਂ ਤਾਂ ਲੈ ਤਾ, ਜਿਹਦਾ ਨਾਂ ਲਿਆ ਤੁਸੀਂ ਕਹਿਣਾ ਸ਼ਾਇਦ ਇਹਨਾਂ ਦਾ ਬੰਦਾ ਹੋਣਾ। ਤੁਹਾਨੂੰ ਅੱਜ ਵੀ ਜਿਹੜੇ 84 ਦੇ ਵਿੱਚ ਆਪਣੀਆਂ ਭਰਾਵਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ ਆਏ, ਕਿੱਥੇ ਆ ਭਲਾ ਜੀ ਉਹ? ਉਹ ਵੇਖ ਲਓ ਕਿੱਥੇ ਆ, ਮਾੜਾ ਜਿਹਾ ਧਿਆਨ ਅੱਖਾਂ ਖੋਲ੍ਹ ਕੇ। ਅਗਲੀ ਪੀੜ੍ਹੀ ਨੂੰ ਤਾਂ ਨਹੀਂ ਪਤਾ ਹੋਣਾ, ਬਜ਼ੁਰਗਾਂ ਨੂੰ ਤੇ ਪਤਾ ਹੀ ਹੋਣਾ ਨਾ ਵੀ ਉਹ ਕਿੱਥੇ ਨੇ। ਉਹ ਆਪਣੇ ਭਰਾਵਾਂ ਦੀਆਂ ਲਾਸ਼ਾਂ ਤੇ ਪੈਰ ਰੱਖ ਕੇ, ਯਾਨੀ ਕਿ ਡੋਗਰਿਆਂ ਦੀਆਂ ਨਸਲਾਂ, ਉਹ ਬੀਜ ਗਾਂਹ ਖਿੱਲਰਦਾ ਜਾਂਦਾ ਨਾ, ਜਿਵੇਂ ਇਰਸੜ ਗਾਂਹ ਤੁਰੀ ਆਉਂਦੀ ਹੈ, ਉਹ ਗਾਂਹ ਗਾਂਹ ਤੁਰਿਆ ਆਉਂਦਾ ਵਾ vichar ਉਦਾਂ ਹੀ। ਯਾਨੀ ਕਿ ਡੋਗਰੇ ਦਾ ਮਤਲਬ ਹੁੰਦਾ ਉਹ ਨੀਤੀ। ਜਿਵੇਂ ਜਿਹੜਾ ਰਾਜਾ ਭੀਮ ਚੰਦ ਸੀ, ਉਹਨੂੰ ਗੁਰੂ ਦਾ ਪ੍ਰਸਾਦੀ ਹਾਥੀ ਨਹੀਂ ਸੀ ਚੰਗਾ ਲੱਗਦਾ, ਉਹਨੂੰ ਗੁਰੂ ਸਾਹਿਬ ਦੀ ਪ੍ਰਭੁਤਾ ਚੰਗੀ ਨਹੀਂ ਸੀ ਲੱਗਦੀ, ਉਹਨੂੰ ਗੁਰੂ ਸਾਹਿਬ ਦੀ ਵਡਿਆਈ ਚੰਗੀ ਨਹੀਂ ਸੀ ਲੱਗਦੀ, ਉਹਨੂੰ ਗੁਰੂ ਸਾਹਿਬ ਦੇ ਨਗਾਰੇ ਚੰਗੇ ਨਹੀਂ ਸੀ ਲੱਗਦੇ। ਤੇ ਜਿਹੜੇ ਅੱਜ ਗੁਰੂ ਦੇ ਬਰਾਬਰ ਗੱਦੀਆਂ ਲਾ ਕੇ ਬੈਠੇ ਨੇ, ਗੁਰੂ ਦੇ ਬਰਾਬਰ ਆਪਣੇ ਪੈਰਾਂ ਤੇ ਮੱਥੇ ਟਿਕਾਉਂਦੇ ਨੇ, ਗੁਰੂ ਦੀ ਤਰ੍ਹਾਂ ਆਪਣੇ ਉੱਤੇ ਫੁੱਲਾਂ ਦੀ ਵਰਖਾ ਕਰਾਉਂਦੇ ਨੇ, ਨਸਲ ਤੇ ਭੀਮ ਚੰਦ ਦੀ ਹੋਈ ਨਾ ਫਿਰ। ਰੂਹ ਤੇ ਇਹਨਾਂ ਵਿੱਚ ਵੀ ਭੀਮ ਚੰਦ ਹੀ ਕੰਮ ਕਰਦੀ ਹੈ। ਸਿੱਧਾ ਗੱਲ ਇਹ ਆ ਵੀ ਉਹ ਭੀਮ ਚੰਦ ਰਾਜਾ ਹੋਰ ਹਿਸਾਬ ਦਾ ਸੀ, ਇਹ ਥੋੜ੍ਹਾ ਜਿਹਾ ਹੋਰ ਤਰੀਕੇ ਨਾਲ ਆਪਣੀ ਪੂਜਾ ਕਰਾਈ ਜਾਂਦੇ ਨੇ। ਉਹ ਤਰੀਕੇ ਨਾਲ ਅਗਲੇ ਉਹ ਨੀਤੀਆਂ ਅਪਣਾ ਕੇ ਗਾਂਹ ਦੀ ਗਾਂਹ ਤੁਰੇ ਜਾਂਦੇ ਨੇ। ਆਮ ਸਿੱਖ ਦੇ ਅੰਦਰ ਜਿਹੜਾ ਜਜ਼ਬਾ ਹੈ, ਜਿਹੜਾ ਪਿਆਰ ਹੈ, ਉਹਦੇ ਤੇ ਰੰਚਕ ਮਾਤਰ ਵੀ ਸ਼ੱਕ ਨਹੀਂ। ਆਮ ਸਿੱਖ ਤਾਂ ਅੱਜ ਵੀ ਜਾਨਾਂ ਵਾਰਨ ਨੂੰ ਤਿਆਰ ਹੈ, ਪਰ ਸਵਾਲ ਇਹ ਪੈਦਾ ਹੁੰਦਾ, ਜੇ ਜਾਨਾਂ ਵਾਰਨ ਤੋਂ ਬਾਅਦ ਕੁਝ ਪ੍ਰਾਪਤੀ ਹੁੰਦੀ ਹੋਵੇ ਨਾ, ਤੇ ਫਿਰ ਮੈਂ ਕਹਿੰਦਾ ਸਾਰਿਆਂ ਨੂੰ ਵਾਰ ਦੇਣੀਆਂ ਚਾਹੀਦੀਆਂ। ਪਰ ਗੱਲ ਇਹ ਹੈ, ਜਾਨਾਂ ਵਾਰਨ ਵਾਲੇ ਜਾਨਾਂ ਵਾਰ ਜਾਂਦੇ ਨੇ, ਪਰ ਉਹਨਾਂ ਦੀਆਂ ਲਾਸ਼ਾਂ ਉੱਤੇ ਰਾਜ ਕਰਨ ਵਾਲੇ ਫਿਰ ਆਪਣੀ ਪੋਲੀਟੀਕਲ ਸੱਤਾ ਦਾ ਕਬਜ਼ਾ ਜਮਾ ਕੇ ਬਹਿ ਜਾਂਦੇ ਨੇ। ਸਵਾਲ ਤੇ ਆਓ, ਕਈ ਵਾਰੀ ਕੁਰਬਾਨੀ ਦੀ ਗੱਲ ਆਉਂਦੀ, ਆਪਾਂ ਕਹਿੰਦੇ ਜੇ ਤੇ ਕੁਰਬਾਨੀ ਕੀਤਿਆਂ ਕੁਝ ਮਿਲਦਾ ਉਹ ਕਰੀਏ, ਫਿਰ ਤੁਰੀਏ। ਪਰ ਜੇ ਫਿਰ ਲਿਆ ਕੇ ਇਹੋ ਜਿਹੇ ਬੰਦੇ ਉੱਪਰ ਬਿਠਾਉਣੇ ਜਿਨ੍ਹਾਂ ਤੋਂ ਤੁਸੀਂ ਕਦੀ ਮਹੰਤ ਨਰੈਣੂ ਕੋਲੋਂ ਆਜ਼ਾਦ ਕਰਾਉਂਦੇ ਫਿਰਦੇ ਸੀ, ਤੇ ਹੁਣ ਭਾਈ ਬਲਦੇਵ ਸਿੰਘ ਜੀ ਵਡਾਲਾ ਤੁਹਾਨੂੰ ਦੱਸ ਹੀ ਗਏ ਨੇ, ਹੁਣ ਆਪਾਂ ਇਹਨਾਂ ਕੋਲੋਂ ਆਜ਼ਾਦ ਕਰਾਉਂਦੇ ਫਿਰਦੇ ਹਾਂ।